ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਹਾਂ ਸਰਬਜੀਤ, pendu life Dhiman channel ਤੇ ਮੈਂ ਸਭ ਦਾ ਸਵਾਗਤ ਕਰਦੀ ਹਾਂ। ਹੋਰ ਸੁਣਾਓ ਜੀ, ਸਾਰੇ ਕਿਵੇਂ ਹੋ? ਉਮੀਦ ਕਰਦੀ ਹਾਂ ਸਾਰੇ ਵਧੀਆ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਹਾਂ। ਤੇ ਲੋ ਜੀ, ਅੱਜ ਤੁਹਾਡੇ ਵਾਸਤੇ ਲੈ ਕੇ ਆਏ ਆਪਾਂ ਸਪੈਸ਼ਲ ਵੀਡੀਓ। ਇਹ ਵੀਡੀਓ ਹੈਗੀ ਆ ਸਲਵਾਰ ਦੇ ਬੇਸ ਤੇ, ਵੀ ਜਦੋਂ ਸਲਵਾਰ ਆਪਾਂ ਕਟਿੰਗ ਕਰਦੇ ਆ, ਉਹਨਾਂ ਦੇ ਫੁੱਲਾਂ ਜਾਂ ਵੇਲਾਂ ਦਾ ਡਿਜ਼ਾਈਨ ਇੱਕ ਸਿਆਰ ਕਿਵੇਂ ਕਰੀਏ, ਤੇ ਉਸ ਬੇਸ ਤੇ ਵੀਡੀਓ ਆ। ਤੇ ਚਲੋ ਜੀ, ਸਟਾਰਟ ਕਰਦੇ ਆ ਆਪਾਂ ਵੀਡੀਓ। ਤੇ ਲੋ ਜੀ, ਇਹ ਹੋ ਗਿਆ ਜੀ ਆਪਣਾ ਪ੍ਰਿੰਟ ਸੂਟ, ਤੇ ਇਹ ਪ੍ਰਿੰਟ ਸੂਟ ਹੋ ਗਿਆ। ਤੇ ਇਹਦੀਆਂ ਜੋ ਵੇਲਾਂ ਨੇ ਇੱਕ ਤਰਫ ਨੂੰ ਚੜ੍ਹਦੀਆਂ ਨੇ ਸਾਰੀਆਂ, ਮਤਲਬ ਕਿ ਇੱਕ ਪਾਸੇ ਨੂੰ ਜਾਂਦੀਆਂ ਨੇ। ਤੇ ਇਹਦੀ ਆਪਾਂ ਮਤਲਬ ਕਿ ਮਤਲਬ ਜਦੋਂ ਵੇਲਾਂ ਦੀ ਆਪਾਂ ਸੈਟਿੰਗ ਕਰਨੀ ਆ, ਮਤਲਬ ਕਿ ਇੱਕ ਪਾਸੇ ਨੂੰ ਕਿਵੇਂ ਕਰਨੇ ਨੇ, ਕਿਵੇਂ ਸਲਵਾਰ ਕੱਟੀ ਆ, ਉਹ ਵੀ ਉਹਦੇ ਬਾਰੇ ਦੱਸਦੇ ਆ। ਤੇ ਲੋ ਜੀ, ਸਭ ਤੋਂ ਪਹਿਲਾਂ ਤਾਂ ਆਪਾਂ ਗੋਡਿਆਂ ਜੋ ਆਪਣੇ ਪੱਲੇ ਨੇ, ਇਹਦੀ ਮੈਂ ਪਹਿਲਾਂ ਕਟਿੰਗ ਕਰ ਲਈ ਸੀ, ਉਹ ਦਿਖਾਉਂਦੇ ਹਾਂ ਤੁਹਾਨੂੰ। ਤੇ ਜੋ ਆਪਣੇ ਗੋਡਿਆਂ ਦੀ ਕਟਿੰਗ ਆ, ਇਹ ਮੈਂ ਪਹਿਲਾਂ ਕਰ ਲਈ ਸੀ। ਇਹਨਾਂ ਦੀ ਜੋ ਵੇਲਾਂ ਨੇ ਇੱਕ ਤਰਫ ਨੂੰ ਜਾਂਦੀਆਂ ਨੇ, ਇੱਕ ਪਾਸੇ ਨੂੰ ਚੜ੍ਹਦੀਆਂ ਨੇ ਵੇਲਾਂ, ਤੇ ਦੂਜਾ ਗੋਡਾ ਵੀ ਆਪਾਂ ਇਦਾਂ ਹੀ ਇੱਕ ਤਰ੍ਹਾਂ ਇੱਕ ਪਾਸੇ ਨੂੰ ਜਿਹੜੇ ਵੇਲਾਂ ਚੜ੍ਹਦੀਆਂ ਨੇ ਉਹਦੇ ਪਾਸ ਇੱਕ ਪਾਸੇ ਨੂੰ ਇਹ ਰੱਖਣਾ, ਤੇ ਰੱਖ ਕੇ ਫਿਰ ਇਹਨਾਂ ਨੂੰ ਫੋਲਡ ਕਰਕੇ ਇਹਨਾਂ ਦੀ ਆਪਾਂ ਕਾਟ ਪਾ ਲਵਾਂਗੇ। ਤੇ ਲੋ ਜੀ, ਇਹਨੂੰ ਆਪਾਂ ਕਰ ਲੈਂਦੇ ਹਾਂ ਫੋਲਡ। ਕਿੰਨੇ ਇੰਚ ਦੇ ਗੋਡੇ ਨੇ ਇਹ ਦੇਖ ਲਵਾਂਗੇ, ਤੇ ਇਹਦੇ ਉੱਪਰਲੇ ਪਾਸੇ ਆਪਾਂ ਪਾ ਦੇਵਾਂਗੇ ਡੇਢ ਇੰਚ ਦੀ ਕਾਟ। ਤੇ ਡੇਢ ਇੰਚ ਦੀ ਕਾਟ ਮੈਂ ਪਾ ਦਿੱਤੀ ਤੇ ਨਿਸ਼ਾਨੀ ਲਗਾ ਦਿੱਤੀ ਸੀ। ਤੇ ਲੋ ਜੀ, ਇਹ ਹੋ ਗਏ ਆਪਣੇ ਪੱਲੇ। ਤੇ ਹੁਣ ਆਪਾਂ ਕੱਟਦੇ ਆ ਜੀ ਸਲਵਾਰ। ਤੇ ਇਹ ਹੈਗਾ ਜੀ ਆਪਣਾ ਸਲਵਾਰ ਦਾ ਕੱਪੜਾ, ਤੇ ਕਮੀਜ਼ ਦਾ ਪੀਸ ਆਪਾਂ ਪਹਿਲੇ ਲਾ ਲਿਆ ਸੀ। ਤੇ ਲੋ ਜੀ, ਸਭ ਤੋਂ ਪਹਿਲਾਂ ਤਾਂ ਆਪਾਂ ਕੱਟਦੇ ਆਂ ਬੈਲਟ ਦਾ ਕੱਪੜਾ। ਬੈਲਟ ਮੇਰੀ ਲਾਉਣ ਵਾਲੀ ਰਹਿੰਦੀ ਸੀ ਹਲੇ, ਮੈਂ ਕਿਹਾ ਚੱਲ ਬੈਲਟ ਪਹਿਲਾਂ ਕਟਾਈ ਕਰ ਲੈਣੇ ਆ। ਤੇ ਲੋ ਜੀ, ਸੱਤ ਇੰਚ ਆਪਾਂ ਕਟਾਈ ਕਰਾਂਗੇ ਬੈਲਟ ਦੀ, ਤੇ ਸੱਤ ਇੰਚ ਮਤਲਬ ਕਿ ਚੌੜਾਈ ਹੁੰਦੀ ਹੈ ਬੈਲਟ ਦੀ, ਤੇ ਲੰਬਾਈ ਆਪਾਂ ਹਿਸਾਬ ਦੇ ਮੁਤਾਬਕ ਲਾ ਕੇ, ਜੋੜ ਲਾ ਕੇ ਆਪਾਂ ਬੈਲਟ ਤਿਆਰ ਕਰ ਲਵਾਂਗੇ। ਤੇ ਬੈਲਟ ਤਿਆਰ ਕਰਨ ਲੱਗੇ ਵੀ ਇਹ ਗੱਲ ਦਾ ਧਿਆਨ ਜ਼ਰੂਰ ਰੱਖਣਾ ਹੈ ਵੀ ਬੈਲਟ ਦਾ ਮਤਲਬ ਕਿ ਜੋ ਫੁੱਲ ਨੇ ਕਿੱਧਰ ਨੂੰ, ਉੱਪਰ ਨੂੰ ਕਰਨੇ ਨੇ ਜਾਂ ਨੀਚੇ ਨੂੰ, ਜਿੱਧਰ ਨੂੰ ਕਰਨੇ ਨੇ ਉੱਧਰ ਨੂੰ ਹੀ ਰੱਖਣੇ ਨੇ। ਤੇ ਲੋ ਜੀ, ਹੁਣ ਕੱਟਦੇ ਹਾਂ ਆਪਾਂ ਸਲਵਾਰ। ਤੇ ਸਲਵਾਰ ਦੀ ਕਟਿੰਗ ਕਰਨ ਲੱਗੇ ਆਪਾਂ ਇਹ ਗੱਲ ਦਾ ਧਿਆਨ ਰੱਖਣਾ ਹੈ ਵੀ ਬੇਲਾਂ ਕਿੱਧਰ ਨੂੰ ਚੜ੍ਹਦੀਆਂ ਨੇ ਤੇ ਕਿੱਧਰ ਨੂੰ ਆਪਾਂ ਰੱਖਣੀਆਂ ਨੇ, ਠੀਕ ਹੈ ਨਾ ਜੀ। ਤੇ ਲੋ ਜੀ, ਸਲਵਾਰ ਆਪਾਂ ਕਟਿੰਗ ਕਰਦੇ ਹਾਂ ਹੁਣ। ਤੇ ਲੋ ਜੀ, ਆਪਾਂ ਫੋਲਡ ਕਰ ਲਿਆ ਸਲਵਾਰ ਦਾ ਕੱਪੜਾ ਸਾਰਾ, ਤੇ ਫੋਲਡ ਕਰਨ ਲੱਗੇ ਇਹਨਾਂ ਨੂੰ ਇੱਕ ਬਰੋਬਰ ਰੱਖਣਾ, ਤੇ ਜਿਹੜਾ ਇਹਦੇ ਵਿੱਚ ਮਾੜਾ ਮੋਟਾ ਕਾਣ ਹੋਊਗਾ ਉਹ ਆਪਾਂ ਹੁਣੀ ਕੱਢ ਲੈਂਦੇ ਹਾਂ, ਕਿਉਂਕਿ ਬਾਅਦ ਦੇ ਵਿੱਚ ਬਹੁਤ ਜ਼ਿਆਦਾ ਦਿੱਕਤ ਆਉਂਦੀ ਹੈ ਕਾਨ ਜੇ ਕਾਣ ਹੋਵੇ, ਕਿਉਂਕਿ ਫਿਰ ਕੁੰਦੇ ਉੱਪਰ ਨੀਚੇ ਹੋ ਜਾਂਦੇ ਨੇ, ਫਿਰ ਫਰਕ ਪੈ ਜਾਂਦਾ ਆਪਾਂ ਕਟਿੰਗ ਕਰਨ ਲੱਗੇ। ਲੋ ਜੀ, ਕਾਣ ਆਪਾਂ ਕੱਢ ਲਿਆ। ਹੁਣ ਇਹਨੂੰ ਚੰਗੀ ਤਰ੍ਹਾਂ ਆਪਾਂ ਇੱਕ ਬਰੋਬਰ ਰੱਖ ਲੈਣਾ ਤੇ ਇੱਕ ਪਾਸੇ ਮਤਲਬ ਕਿ ਸੈਟਿੰਗ ਕਰਕੇ ਰੱਖ ਲੈਣੀ ਹੈ ਕੱਪੜੇ ਦੀ, ਚੰਗੀ ਤਰ੍ਹਾਂ ਸਾਫ਼ ਸੁਥਰਾ ਕਰਕੇ ਵਿਛਾ ਲੈਣਾ ਕੱਪੜਾ। ਜੀ ਆਪਾਂ ਕੱਪੜੇ ਦੀ ਸੈਟਿੰਗ ਪੂਰੀ ਕਰ ਲਈ ਸੀ। ਹੁਣ ਜਿਹੜਾ ਇਹਦਾ ਉੱਪਰਲਾ ਪਾਸਾ ਉਹ ਆਪਾਂ ਕਟਿੰਗ ਕਰ ਲੈਂਦੇ ਹਾਂ, ਕਿਉਂਕਿ ਆਪਾਂ ਨੇ ਪਾਸੇ ਚੇਂਜ ਕਰਨੇ ਨੇ ਦੋਹੇ ਪੱਲਿਆਂ ਦੇ। ਇਹ ਵੀ ਜਿੱਧਰ ਨੂੰ ਵੇਲਾ ਚੜ੍ਹਦੇ ਨੇ ਆਪਾਂ ਨੂੰ ਦੂਜਾ ਪੱਲਾ ਵੀ ਉੱਧਰਲੇ ਪਾਸੇ ਹੀ ਰੱਖਣਾ ਪਊਗਾ।
ਤੇ ਲਓ ਜੀ, ਆਪਾਂ ਨੇ ਕਟਿੰਗ ਕਰ ਲਿਆ ਤੇ ਹੁਣ ਆਪਾਂ ਇਹਨਾਂ ਦੇ ਪਾਸੇ ਚੇਂਜ ਕਰ ਲੈਣੇ ਆ। ਜੇ ਮਤਲਬ ਕਿ ਪਾਸੇ ਉੱਪਰ ਨੂੰ ਚੜ੍ਹਦੇ ਨੇ ਤਾਂ ਉੱਪਰਲੇ ਪੱਲੇ ਦਾ ਪਾਸਾ ਵੀ ਉੱਪਰ ਨੂੰ ਇਹ ਫੁੱਲ ਬੇਲਾਂ ਚੜ੍ਹਨੀਆਂ ਨੇ, ਤੇ ਇਹਨਾਂ ਦਾ ਪਾਸਾ ਚੇਂਜ ਕਰਕੇ ਰੱਖ ਲੈਣੇ ਉੱਪਰ ਵਾਲੇ ਪੀਸ ਦਾ, ਤੇ ਨੀਚੇ ਵਾਲਾ ਪੀਸ ਤਾਂ ਆਪਣਾ ਬਿਲਕੁਲ ਸੈੱਟ ਆ।
ਆਪਾਂ ਇਹਨਾਂ ਦਾ ਪਾਸਾ ਚੇਂਜ ਕਰ
ਤੇ ਦੇਖੋ ਜੀ, ਹੁਣ ਇਹਦਾ ਆਪਾਂ ਪਾਸਾ ਚੇਂਜ ਕਰ ਲੈਣੇ ਆ ਤੇ ਪਾਸਾ ਚੇਂਜ ਕਰਕੇ ਤੇ ਫਿਰ ਆਪਾਂ ਕਟਿੰਗ ਕਰਾਂਗੇ ਜੀ ਸਲਵਾਰ ਦੀ। ਤੇ ਲਓ ਜੀ, ਹੁਣ ਆਪਾਂ ਚੰਗੀ ਤਰ੍ਹਾਂ ਇਹਨੂੰ ਵੀ ਵਿਛਾ ਲੈਂਦੇ ਹਾਂ ਕੱਪੜੇ ਨੂੰ, ਤੇ ਦੂਜਾ ਪੱਲਾ ਵੀ ਇਹਦੇ ਉੱਤੇ ਮਤਲਬ ਕਿ, ਤੇ ਇਹ ਧਿਆਨ ਰੱਖਣਾ ਵੀ ਬੇਲਾਂ ਕਿੱਧਰ ਨੂੰ ਜਾਂਦੇ ਨੇ, ਉਧਰਲੇ ਪਾਸੇ ਪੱਲਾ ਰੱਖਣਾ।
ਜੋ ਇਹ ਵਾਲੇ
ਜੇ ਆਪਾਂ ਨੇ ਮਤਲਬ ਕਿ ਪਹਿਲਾਂ ਵਾਂਗ ਹੀ ਕੱਟ ਲਿਆ, ਫਿਰ ਉਹਦਾ ਕੋਈ ਫਾਇਦਾ ਵੀ ਨਹੀਂ ਹੈ ਨਾ ਸਲਵਾਰ ਦੀ ਕਟਿੰਗ ਦਾ। ਤੇ ਲਓ ਜੀ, ਆਪਾਂ ਨੇ ਉੱਪਰਲੇ ਪਾਸੇ ਹੀ ਵੇਲਾਂ ਚੜ ਕਰਤੀਆਂ ਦੋਹੇ ਪੱਲਿਆਂ ਦੀਆਂ, ਤੇ ਹੁਣ ਇਹਨੂੰ ਚੰਗੀ ਤਰ੍ਹਾਂ ਆਪਾਂ ਵਿਛਾ ਲੈਂਦੇ ਹਾਂ। ਤੇ ਵਿਛਾ ਕੇ ਫੇਰ ਆਪਾਂ ਇਹਦੀ ਮਿਣਤੀ ਕਰਾਂਗੇ ਕਿੰਨੀ ਆਪਣੀ ਸਲਵਾਰ ਦੀ ਲੰਬਾਈ ਤਿਆਰ ਹੈ ਤੇ ਕਿੰਨੀ ਆਪਾਂ ਕਟਿੰਗ ਕਰਨੀ ਆ। ਚਲੋ ਜੀ, ਆਪਾਂ ਨੇ ਪੱਲੇ ਇੱਕ ਬਰੋਬਰ ਰੱਖ ਲਏ ਨੇ, ਤੇ ਹੁਣ ਜੇ ਉਹ ਪੱਲੇ ਆਪਾਂ ਇੱਕ ਬਰੋਬਰ ਰੱਖੇ ਨੇ ਤਾਂ ਕੁੰਦੇ ਵੀ ਇੱਕ ਬਰੋਬਰ ਹੀ ਆਉਣਗੇ ਆਪਣੇ, ਮਤਲਬ ਕਿ ਜਿੱਧਰ ਨੂੰ ਵੇਲਾਂ ਚੜ੍ਹਦੇ ਨੇ ਉੱਧਰਲੇ ਪਾਸੇ ਕੁੰਦੇ ਆਉਣਗੇ। ਤੇ ਲਓ ਜੀ, ਆਪਾਂ ਨੇ ਚੰਗੀ ਤਰ੍ਹਾਂ ਸੈਟਿੰਗ ਕਰ ਲਈ ਆ, ਤੇ ਹੁਣ ਆਪਾਂ ਲੰਬਾਈ ਮਿਣਦੇ ਆ ਸਲਵਾਰ ਦੀ। ਸਲਵਾਰ ਦੀ ਲੰਬਾਈ ਹੈਗੀ ਹੈ ਜੀ ਆਪਣੀ ਪੈਂਤੀ ਇੰਚ ਤਿਆਰ, ਤੇ ਆਪਾਂ ਕਟਿੰਗ ਕਰਨੀ ਹੈ ਸਲਵਾਰ ਦੀ ਬੱਤੀ ਇੰਚ, ਤੇ ਬੱਤੀ ਇੰਚ ਤੇ ਆਪਾਂ ਨਿਸ਼ਾਨੀ ਲਗਾ ਲੈਂਦੇ ਆ। ਤੇ ਬਾਕੀ ਮੋਹਰੀ ਹੈਗੀ ਜੀ ਸੱਤ ਇੰਚ ਤਿਆਰ, ਤੇ ਛੇ ਦੇ ਆਪਣੇ ਹੈਗੇ ਨੇ ਗੋਡੇ, ਤੇ ਤਿੰਨ ਇੰਚ ਆਪਾਂ ਪਾਵਾਂਗੇ ਮੋਹਰੀ, ਤੇ ਦੋਹੇ ਪੱਲਿਆਂ ਦੇ ਬੇਲਾਂ ਉੱਪਰ ਨੂੰ ਚੜ੍ਹਦੀਆਂ ਕਰ ਲਈਆਂ ਨੇ ਆਪਾਂ ਨੇ ਪੱਲੇ, ਠੀਕ ਹੈ ਜੀ। ਤੇ ਲਓ ਜੀ, ਬੱਤੀ ਇੰਚ ਤੇ ਆਪਾਂ ਨਿਸ਼ਾਨੀ ਲਗਾ ਲਈ ਆ, ਤੇ ਤਿੰਨ ਇੰਚ ਪਾਵਾਂਗੇ ਆਪਾਂ ਮੋਹਰੀ ਦਾ ਵਿੱਚ।
ਪੱਲੇ ਸੀ ਉਹਨੂੰ ਆਪਾਂ
ਮੋਹਰੀ ਪਾਉਣੀ ਵੀ ਜ਼ਰੂਰੀ ਹੈ ਜੀ।
ਛੇ ਇੰਚ ਦੇ ਪੱਲੇ ਦੇ ਮੂਹਰੀ
ਜੇ ਆਪਾਂ ਮੋਹਰੀ ਪਾਵਾਂਗੇ ਤਾਂ ਮੋਹਰੀ ਤਿਆਰ ਨਹੀਂ ਹੋਣੀ ਹੈਗੀ। ਤੇ ਤਿੰਨ ਇੰਚ ਪਊਗੀ ਮੋਹਰੀ, ਛੇ ਇੰਚ ਗੋਡੇ ਹੋ ਗਏ, ਨੌਂ ਇੰਚ ਹੋ ਗਏ, ਸੱਤ ਇੰਚ ਮੋਹਰੀ ਰੱਖ ਉਹ ਤਿਆਰ ਰੱਖਣੀ ਆ, ਇੱਕ ਇੰਚ ਆਜੂ ਆਪਣੀ ਸਿਲਾਈ ਦੇ ਵਿੱਚ ਤੇ ਇੱਕ ਇੰਚ ਆਜੂ ਆਪਣਾ ਮੋਹਰੀ ਦੇ ਵਿੱਚ, ਠੀਕ ਹੈ ਜੀ।
ਦੂਜੇ ਪਾਸੇ ਮਿਣ ਲੈਂਦੇ।
ਤੇ ਦੂਜੇ ਪਾਸੇ ਵੀ ਆਪਾਂ ਇੱਕਣੀ ਨਿਸ਼ਾਨੀ ਲਗਾ ਲੈਂਦੇ ਆ, ਬੱਤੀ ਇੰਚ ਰੱਖ ਲੈਂਦੇ ਆਪਾਂ ਲੰਬਾਈ, ਤੇ ਤਿੰਨ ਇੰਚ ਪਾਵਾਂਗੇ ਆਪਾਂ ਮੋਹਰੀ।
ਤਿੰਨ ਇੰਚ ਆਪਾਂ ਪਾ ਨਿਸ਼ਾਨੀ ਉਹ ਲਾਉਣੀ ਹੈ, ਕਾਟ ਵੀ ਨਹੀਂ ਪਾਣੀ।
ਤੇ ਫਿਰ ਇਸ ਤੋਂ ਬਾਅਦ ਜੀ ਆਪਾਂ ਇੰਚੀ ਟੇਪ ਧਰ ਕੇ ਰੇਵ ਨਿਸ਼ਾਨੀ ਲਗਾ ਲੈਂਦੇ ਆ, ਤੇ ਰੇਵ ਦੀ ਨਿਸ਼ਾਨੀ ਲੱਗੂਗੀ ਇਹ ਤੇ। ਤੇ ਕਈ ਮੇਰੇ ਭੈਣਾਂ ਲਵੇ ਸਕੇਲ ਹੁੰਦਾ, ਸਕੇਲ ਰੱਖ ਕੇ ਵੀ ਕੱਟ ਲੈਂਦੇ ਨੇ, ਪਰ ਮੇਰੇ ਲਵੇ ਸਕੇਲ ਨਹੀਂ ਹੈਗਾ, ਮੈਂ ਇੰਚੀ ਟੇਪ ਨਾਲ ਹੀ ਨਿਸ਼ਾਨੀ ਲਗਾ ਕੇ ਕਟਿੰਗ ਕਰੂੰਗੀ। ਤੇ ਲਓ ਜੀ, ਆਪਾਂ ਹੁਣ ਨਿਸ਼ਾਨੀ ਲਗਾ ਕੇ ਫਿਰ ਇਹਦੀ ਕੱਟ ਕਰਦੇ ਹਾਂ ਕਟਿੰਗ। ਤੇ ਇੰਚ ਟੇਪ ਵੀ ਬਿਲਕੁਲ ਸਿੱਧਮ ਸਿੱਧਾ ਹੋਣਾ ਚਾਹੀਦਾ। ਜੇ ਆਪਾਂ ਇੰਚੀ ਟੇਪ ਹੀ ਹਿਲਾਈ ਗਏ ਤਾਂ ਫਿਰ ਇਹਦੇ ਵਿੱਚ ਮਤਲਬ ਕਿ ਪੱਲਿਆਂ ਦੇ ਵਿੱਚ ਵੀ ਫਰਕ ਆ ਜੂ, ਕੁੰਦਿਆਂ ਦੇ ਵਿੱਚ, ਤੇ ਇੱਕ ਪਾਸੇ ਕੁੰਦਾ ਘੱਟ ਘੱਟ ਜੂ, ਇੱਕ ਪਾਸੇ ਵੱਧ ਜੂ। ਇਹ ਗੱਲ ਦਾ ਧਿਆਨ ਵੀ ਰੱਖਣਾ ਆਪਾਂ ਨੇ। ਲਓ ਜੀ, ਆਪਾਂ ਹੁਣ ਕਟਿੰਗ ਕਰ ਲੈਣੇ ਕੈਂਚੀ ਨਾਲ,
ਫੁੱਲਾਂ ਦੇ ਪਾਸੇ ਚੇਂਜ ਨਹੀਂ ਕਰਾਂਗੇ ਤੇ ਇਦਾਂ ਹੀ
ਤੇ ਫਿਰ ਇਸ ਤੋਂ ਬਾਅਦ ਜੋ ਆਪਣੇ ਪੱਲੇ ਨੇ ਉਹ ਬਰੋਬਰ ਕਰਕੇ ਰੱਖਣੇ ਨੇ।
ਪਾਸਾ ਇਹ ਤਾਂ ਹੋਊਗਾ ਪਿਛਲਾ ਪਾਸਾ, ਤੇ ਜਿਹੜਾ ਹੈਗਾ ਮੂਹਰਲਾ ਪਾਸਾ, ਮਤਲਬ ਕਿ ਇਧਰ ਖੱਬਾ ਪਾਸਾ ਤੇ ਇਹਦੇ ਫੁੱਲ ਨੀਚੇ ਬੇਲਾਂ ਨੀਚੇ ਨੂੰ ਆ ਗਈਆਂ, ਤੇ ਇਧਰਲੇ ਪਾਸੇ ਆਪਾਂ ਪਾਵਾਂਗੇ ਵਲ। ਇਹ ਇਹ ਬਸ ਇਹ ਗੱਲ ਦਾ ਤੁਸੀਂ ਧਿਆਨ ਰੱਖਣਾ ਹੈ।
ਤੇ ਲੋ ਜੀ, ਆਪਾਂ ਨੇ ਇਦਾਂ ਸੈਟਿੰਗ ਕਰ ਲਈ ਆ ਸਾਰੀ ਕੱਪੜੇ ਦੀ, ਕੁੰਦੇ ਨਾਲ ਕੁੰਦੇ ਮਿਲਾ ਦਿੱਤੇ ਨੇ। ਤੇ ਲੋ ਜੀ, ਇਧਰੋਂ ਹੁਣ ਆਪਾਂ ਆਸਣ ਕੱਢ ਦਵਾਂਗੇ। ਲੋ ਜੀ, ਆਸਣ ਆਪਾਂ ਨੇ ਗਿਆਰਾਂ ਕੱਢਣਾ, ਗਿਆਰਾਂ ਤਿਆਰ ਕਰਨਾ ਆਸਣ। ਲੋ ਜੀ, ਗਿਆਰਾਂ ਆਪਾਂ ਆਸਣ ਤਿਆਰ ਕਰਨਾ, ਨਿਸ਼ਾਨੀ ਗਿਆਰਾਂ ਤੇ ਲਾ ਲਈ ਆ। ਹੁਣ ਇਹਦੀ ਕਰ ਦਾਂਗੇ ਆਪਾਂ ਕਟਿੰਗ। ਲੋ ਜੀ, ਗਿਆਰਾਂ ਆਸਣ ਦੀ ਆਪਾਂ ਕਟਿੰਗ ਕਰ ਲਈ ਆ। ਤੇ ਹੁਣ ਜਿਹੜੇ ਆਪਣੇ ਫੁੱਲ ਵੇਲਾਂ ਨੇ ਨੀਚੇ ਨੂੰ ਡਿੱਗਦੀਆਂ ਨੇ, ਉਧਰਲੇ ਪਾਸੇ ਆਪਾਂ ਨਿਸ਼ਾਨੀ ਲਾ ਲੈਣੀ ਆ। ਇਹ ਨਿਸ਼ਾਨੀ ਤਾਂ ਲਗਾਈ ਆ ਹੈ ਵੀ ਇਹ ਪਾਸੇ ਆਪਣੇ ਪੈਣਗੇ ਵਲ, ਇੱਧਰ ਹੀ ਵਲ ਪੈਣਗੇ ਆਪਣੇ। ਇਹਦੇ ਲਿਖਦਾ ਨੇ ਮੂਰਲਾ ਪਾਸਾ। ਲੋ ਜੀ, ਇੱਧਰਲੇ ਪੈਣਗੇ, ਇੱਧਰਲੇ ਪਾਸੇ ਪੈਣਗੇ ਵਲ। ਤੇ ਜਿਹੜੇ ਨੀਚੇ ਵਾਲਾ ਪਾਸਾ ਜਿਹਦੇ ਵੇਲਾਂ ਉੱਪਰ ਨੂੰ ਚੜਦੀਆਂ ਨੇ, ਇਹ ਹੋਊਗਾ ਆਪਣਾ ਪਿਛਲਾ ਪਾਸਾ। ਜਿਹਦੇ ਵੇਲਾਂ ਉੱਪਰ ਨੂੰ ਚੜਦੀਆਂ ਨੇ ਇਹ ਹੈਗਾ ਪਿਛਲਾ ਪਾਸਾ, ਜਿਹਦੇ ਵੇਲਾਂ ਨੀਚੇ ਨੂੰ ਡਿੱਗਦੇ ਨੇ ਇਹ ਹੈਗਾ ਮੋਰਲਾ ਪਾਸਾ। ਤੇ ਤੁਸੀਂ ਇਦਾਂ ਹੀ ਸਲਵਾਰ ਦੀ ਕਟਿੰਗ ਕਰਨੀ ਆ, ਫੁੱਲ ਵਾਲੀ ਹੋਵੇ ਚਾਹੇ ਕੋਈ ਵੇਲ ਵਾਲੀ ਹੋਵੇ ਚਾਹੇ ਕਾਸੇ ਵਾਲੀ ਹੋਵੇ, ਹਨਾ। ਤੇ ਇਦਾਂ ਕਟਿੰਗ ਕਰਕੇ ਤੁਸੀਂ ਸਲਵਾਰ ਸਿਲਾਈ ਕਰਕੇ ਪਾ ਕੇ ਦੇਖਿਓ, ਬਹੁਤ ਸੋਹਣੀ ਮਗਰੋਂ ਮਤਲਬ ਕਿ ਵੇਲਾਂ ਦੀ ਜੋ ਇੱਕ ਸਿਆਰ ਮਤਲਬ ਕਿ ਵੇਲਾਂ ਚੜਨਗੀਆਂ, ਬਹੁਤ ਸੋਹਣੀਆਂ ਲੱਗਣਗੀਆਂ ਤੇ ਬਹੁਤ ਸੋਹਣੀ ਮਤਲਬ ਕਿ ਸਲਵਾਰ ਬਣੂਗੀ। ਤੇ ਕੋਈ ਇਦਾਂ ਨਹੀਂ ਹੈਗਾ ਵੀ ਇਹ ਖੱਬੇ ਪਾਸੇ ਨੂੰ ਜਾਣਗੇ ਜਾਂ ਸੱਜੇ ਪਾਸੇ, ਮਤਲਬ ਕਿ ਵੇਲਾਂ ਸਿੱਧਮ ਸਿੱਧੀਆਂ ਜਾਣਗੀਆਂ। ਤੇ ਮੂਹਰੋਂ ਆਪਣੇ ਕੁੰਦੇ ਜੋ ਆਪਣੇ ਗੋਡਿਆਂ ਦੇ ਗੋਡੇ ਹੁੰਦੇ ਨੇ, ਪੱਲੇ ਹੁੰਦੇ ਨੇ, ਉਹਦੇ ਵੀ ਫੁੱਲ ਉੱਪਰ ਨੂੰ ਚੜਨਗੇ, ਵੇਲਾਂ ਉੱਪਰ ਨੂੰ ਚੜਨਗੀਆਂ। ਪਿੱਛੇ ਜੋ ਆਪਣੇ ਕੁੰਦੇ ਹੋਣਗੇ ਉਹਦੀਆਂ ਵੇਲਾਂ ਵੀ ਉੱਪਰ ਨੂੰ ਚੜਨਗੀਆਂ। ਬਹੁਤ ਸੋਹਣੀ ਸਲਵਾਰ ਤਿਆਰ ਹੁੰਦੀ ਆ। ਤੇ ਲੋ ਜੀ, ਇਹ ਸੀ ਆਪਣੀ ਅੱਜ ਦੀ ਵੀਡੀਓ। ਜੇਕਰ ਵੀਡੀਓ ਵਧੀਆ ਲੱਗੀ ਹੋਊਗੀ ਤਾਂ ਚੈਨਲ ਨੂੰ ਲਾਈਕ ਸਬਸਕ੍ਰਾਈਬ ਕਰਨਾ ਨਾ ਭੁੱਲਣਾ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਤੇ ਲੈ ਕੇ ਆਂਦੇ ਰਹਾਂਗੇ ਇਸ ਤਰ੍ਹਾਂ ਹੋਰ ਵੀਡੀਓ ਸਿਲਾਈ ਵਾਲੀਆਂ। ਤੇ ਬਾਕੀ ਕਮੈਂਟ ਕਰਕੇ ਜਰੂਰ ਦੱਸਣਾ ਤੁਹਾਨੂੰ ਮੇਰੀ ਇਹ ਸਲਵਾਰ ਕੱਟਣ ਦਾ ਤਰੀਕਾ ਕਿੱਦਾਂ ਦਾ ਲੱਗਿਆ, ਤੇ ਕਮੈਂਟ ਜਰੂਰ ਕਰਿਆ ਕਰੋ, ਲਾਈਕ ਜਰੂਰ ਕਰਿਆ ਕਰੋ, ਲਾਈਕ ਕਰਨਾ ਤੁਸੀਂ ਭੁੱਲ ਜਾਂਦੇ ਹੋ। ਤੇ ਚਲੋ ਜੀ, ਮਿਲਾਂਗੇ ਕੱਲ ਨੂੰ ਇੱਕ ਹੋਰ ਵੀਡੀਓ ਨਾਲ, ਤਦ ਤੱਕ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।